ਦਾ ਉਦੋਂ ਕੀ ਪਿੰਡ ਹੈ? ਉਦੋਂ ਕੀ, ਉਦੋਂ ਵਾਲੀ ਖੁਰਦ। ਇਹਦੀਆਂ ਮੈਂ ਵੀਡੀਓ ਵੇਖਦਾ ਹੈ। ਇਹਦਾ ਸੁਲਤਾਨ ਨਾਮ ਹੈ। ਇਹ ਛੋਟੇ ਛੋਟੇ ਬੱਚਿਆਂ ਨੂੰ ਘਰਾਂ ਦੇ ਵਿੱਚੋਂ ਉਠਾ ਕੇ, ਮੇਰੇ ਪੰਜਾਬੀ ਵੀਰੇ, ਉਹਨਾਂ ਨੂੰ ਮਿਹਨਤ ਕਰਵਾਉਂਦਾ ਹੈ, ਖੁਰਾਕ ਖਵਾਉਂਦਾ ਹੈ। ਇਹਦਾ ਉਪਰਾਲਾ ਬਹੁਤ ਮੈਨੂੰ ਚੰਗਾ ਲੱਗਿਆ। ਇਸ ਛੋਟੇ ਭਾਈ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅੱਜ ਲੋੜ ਹੈ ਸੁਲਤਾਨ ਵਰਗੇ ਨੌਜਵਾਨਾਂ ਦੀ ਮੇਰੇ ਰੰਗਲੇ ਪੰਜਾਬ ਦੀ ਧਰਤੀ ਨੂੰ। ਲੈ ਵੀ ਸੁਲਤਾਨ ਸਿਆ, ਜਿਉਂਦਾ ਵਸਦਾ ਰਹਿ। ਤੇਰੀ ਮੈਂ ਹਰ ਵੀਡੀਓ ਵੇਖਦਾ ਤੇ ਮਨ ਖੁਸ਼ ਹੈ ਔਰ ਤੂੰ ਪੰਜਾਬ ਦੀ ਜਿਹੜੀ ਜਵਾਨੀ ਹੈ ਔਰ ਜਿਹੜੀ ਪਨੀਰੀ ਆ, ਉਹਨੂੰ ਚੰਗੇ ਪਾਸੇ ਲਾ ਰਿਹਾ ਹੈ। ਸੱਚੇ ਪਾਤਸ਼ਾਹ ਤੈਨੂੰ ਹੋਰ ਬਲ ਬਖਸ਼ੇ ਔਰ ਹੋਰ ਤਰੱਕੀਆਂ ਬਖਸ਼ੇ। ਵਾਹ ਵੀ ਵਾਹ! ਪ੍ਰੀਤ ਕਹਿੰਦਾ ਵੀ ਆਪਣਾ ਭਰਾ ਆ। ਬਹੁਤ ਬਹੁਤ ਸਤਿਕਾਰ ਹੈ ਗੁਰਦਿੱਤਿਆ। ਜੀ ਆਇਆਂ ਨੂੰ ਆਖਦੇ ਆ, ਗੁਰਦਿੱਤਾ ਵੀ ਪੁੱਜ ਗਿਆ ਹੈ ਔਰ ਦੁਨੀਆ ਦੇ ਚੋਟੀ ਚੋਟੀ ਦੇ ਖਿਡਾਰੀ, ਟਾਰਜ਼ਨ ਕਹਿੰਦੀ ਦੁਨੀਆ ਮੇਰੇ ਵੀਰੋ।